ਬਰਲਟਨ ਪਾਰਕ ਨੂੰ ਇੱਕ ਸਪੋਰਟਸ ਹੱਬ ਦੇ ਤੌਰ ਤੇ ਜੋ ਅੱਜ ਉਦਘਾਟਨ ਕੀਤਾ ਗਿਆ, ਇਹ ਇਕੱਲਾ ਖੇਡ ਦਾ ਇੱਕ ਗਰਾਊਂਡ ਨਹੀਂ ਹੋਊਗਾ, ਇੱਥੇ ਸਾਰੀਆਂ ਫੈਸਿਲਿਟੀਆਂ ਹੋਣਗੀਆਂ। ਜਿੱਥੇ ਇੰਟਰਨੈਸ਼ਨਲ ਸਟੇਡੀਅਮ ਦੀ ਉਦਘਾਟਨ ਹੋ ਗਿਆ, ਸਾਲ ਲੱਗੂਗਾ ਜੀ ਬਣਨ ਨੂੰ। ਕ੍ਰਿਕਟ ਦਾ ਇੱਕ ਸਟੇਡੀਅਮ ਮੋਹਾਲੀ ਹੈ ਨਾ, ਹੁਣ ਤਾਂ ਮੁੱਲਾਂਪੁਰ ਆ ਗਿਆ ਉਹ, ਉੱਥੇ ਮੈਚ ਹੁੰਦੇ ਆ। ਹੋਰ ਉਸ ਤੋਂ ਬਾਅਦ ਇੰਟਰਨੈਸ਼ਨਲ ਮੈਚ ਨਹੀਂ ਹੁੰਦੇ ਪੰਜਾਬ 'ਚ। ਇੱਕ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਅਸੀਂ ਸਾਡੀ ਗੁਰੂ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਣਾਵਾਂਗੇ, ਜਿੱਥੇ ਇੰਟਰਨੈਸ਼ਨਲ ਮੈਚ ਹੋਣਗੇ। ਜਲੰਧਰ ਦੀਆਂ ਕ੍ਰਿਕਟ ਦੀਆਂ ਬੋਲਾਂ ਤੇ ਕ੍ਰਿਕਟ ਦੇ ਬੈਟ ਬਣੇ ਹੋਏ ਨੇ, ਉਹਦੇ ਨਾਲ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਫੁੱਟਬਾਲ ਬਣਦੀਆਂ ਜਿਹੜੀਆਂ ਜਲੰਧਰ 'ਚ, ਉਹਨਾਂ ਨਾਲ ਫੀਫਾ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਜਿਹੜੀਆਂ ਰਗਬੀ ਦੀਆਂ ਬਾਲਸ ਬਣਦੀਆਂ ਨੇ, ਉਹਦੇ ਨਾਲ ਵਰਲਡ ਕੱਪ ਖੇਡੇ ਜਾਂਦੇ ਇੱਥੋਂ ਦੇ ਸਮਾਨ ਨਾਲ। ਮਾਣ ਵਾਲੀ ਗੱਲ। ਯੁੱਧ ਨਸ਼ਿਆਂ ਵਿਰੁੱਧ ਜਿਹੜਾ, ਉਹਦਾ ਇੱਕ ਬਹੁਤ ਵੱਡਾ ਪਾਰਟ ਖੇਡਾਂ ਨੇ ਜੀ। ਗਰਾਊਂਡ ਭਰਤੇ ਆਪਾਂ ਨੇ ਤਾਂ ਆਪਾਂ ਨੂੰ ਨਸ਼ੇ ਵਿਰੁੱਧ ਕਾਰਵਾਈ ਕਰਨ ਦੀ ਲੋੜ ਹੀ ਨਹੀਂ ਰਹਿਣੀ, ਕਿਉਂਕਿ ਨਸ਼ਾ ਕਰਨ ਵਾਲਾ ਹੋਊ ਕੌਣ ਜਦੋਂ ਗਰਾਊਂਡ 'ਚ ਹੀ ਆ ਗਏ ਸਾਰਾ ਯੂਥ, ਸਰੀਰ ਨਾਲ ਪਿਆਰ ਹੋ ਗਿਆ, ਖੁਰਾਕਾਂ ਖਾਣ ਲੱਗ ਗਏ, ਫਿਰ ਉਹ ਕਿੱਥੇ ਵੇਚਣਗੇ ਜੀ, ਜਦੋਂ ਦੀ ਮਾਰਕੀਟ ਹੀ ਖਤਮ ਹੋ ਗਈ ਜੀ। ਸਾਨੂੰ ਇਹ ਉਮੀਦ ਹੈ ਕਿ ਅਸੀਂ ਖੇਡਾਂ ਦੇ ਵਿੱਚ ਪੰਜਾਬ ਨੂੰ ਨੰਬਰ 1 ਬਣਾ ਦਾਂਗੇ ਤਾਂ ਪੰਜਾਬ ਜਿਹੜਾ ਉਹ ਦੁਬਾਰੇ, ਪੰਜਾਬ ਦੇ ਜਿਹੜੀ ਜਵਾਨੀ ਹੈ ਉਹ ਦੁਬਾਰੇ ਖੇਡਾਂ ਵੱਲ ਜਦੋਂ ਆਕਰਸ਼ਿਤ ਹੋਊਗੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੰਟਰਨੈਸ਼ਨਲ ਹਾਕੀ ਦੇ ਮੈਚ ਵੀ ਮਿਲਣਗੇ, ਤੁਹਾਨੂੰ ਇੰਟਰਨੈਸ਼ਨਲ ਕ੍ਰਿਕਟ ਦੇ ਮੈਚ ਵੀ ਮਿਲਣਗੇ, ਤਾਂ ਕਿ ਬੱਚਿਆਂ ਦੇ ਵਿੱਚ ਜੋਸ਼ ਪੈਦਾ ਹੋਵੇ।